ਹਾਂ, ਕਿਚਨ 'ਚ ਹੈ ਨਾ। ਲਿਆ ਕੇ ਧਿਆਨ ਬੱਚੇ।
ਜਿਵੇਂ ਕਿ ਦੁੱਧ ਚੋਂ ਮੱਖਣ ਕੱਢਿਆ ਜਾਂਦਾ ਨਾ ਜੀ, ਦੁੱਧ ਚੋਂ ਮੱਖਣ ਕੱਢੋ ਤੇ ਤਦ ਜਾ ਕੇ ਉਹ ਮੱਖਣ ਤਿਆਰ ਹੁੰਦਾ ਹੈ। ਇਸੇ ਤਰ੍ਹਾਂ ਇਹ ਟੀਚਰ ਜਿਹੜੇ ਬੜੇ ਟੈਸਟ ਕਲੀਅਰ ਕਰਕੇ, ਚੰਗੀ ਐਜੂਕੇਸ਼ਨ ਲੈ ਕੇ ਤੇ ਫਿਰ ਸਕੂਲਾਂ ਦੇ ਵਿੱਚ ਆਉਂਦੇ ਆ। ਮਤਲਬ ਇਹ ਕੋਈ ਮਾੜੇ ਮੋਟੇ ਟੀਚਰ ਨਹੀਂ ਹੈ। ਸਾਨੂੰ ਟੀਚਰਾਂ ਦਾ ਰਿਸਪੈਕਟ ਕਰਨੀ ਚਾਹੀਦੀ ਹੈ। ਅਸੀਂ ਉਹਨਾਂ ਦੀ ਰਿਸਪੈਕਟ ਵਾਸਤੇ ਆਏ ਹਾਂ ਔਰ ਬੱਚਿਆਂ ਨੂੰ ਬੇਨਤੀ ਕਰਨੇ ਆ ਕਿ ਵੱਧ ਤੋਂ ਵੱਧ ਗੌਰਮੈਂਟ ਸਕੂਲ 'ਚ ਬੱਚਿਆਂ ਨੂੰ ਕਹੋ, ਇਹ ਸਾਡੇ ਚੰਗੀਆਂ ਬਿਲਡਿੰਗਾਂ ਨੇ, ਚੰਗੇ ਟੀਚਰ ਹੈ, ਪੜ੍ਹੇ ਲਿਖੇ ਹੈ, ਗ੍ਰੈਜੂਏਟਡ ਟੀਚਰ, ਬੀਏ ਬੀਐਡ ਕਰਕੇ ਆਉਂਦੇ ਹੈ ਔਰ ਚੰਗੀ ਕੁਆਲੀਫਿਕੇਸ਼ਨ ਇਹਨਾਂ ਦੀ। ਇਸ ਕਰਕੇ ਮੈਂ ਬੇਨਤੀ ਕਰਦਾ ਪਿੰਡ ਦੇ ਨਿਵਾਸੀਆਂ ਨੂੰ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਆ ਉਹ ਗੋਸਾਈ ਪੁਰ ਦੇ ਸਕੂਲ ਦੇ ਵਿੱਚ ਘੱਲੋ। ਇੱਥੇ ਤੁਹਾਨੂੰ ਹਰ ਸਹੂਲਤ ਮਿਲ ਰਹੀ ਹੈ। ਸਾਡਾ ਮੋਟਿਵ ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ, ਸਾਡੀ ਸਿਰਫ ਛੋਟੀ ਜਿਹੀ ਸੰਸਥਾ ਹੈ, ਮਾਤਾ ਸਵਿਤਰੀ ਬਾਈ ਫੁੱਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ, ਜਿਹੜੀ ਕਿ ਅਸੀਂ ਗਰੀਬ ਬੰਦਿਆਂ ਦੀ ਹੈਲਪ ਵੀ ਕਰਦੇ ਹਾਂ, ਬੱਚਿਆਂ ਨੂੰ ਸਕੂਲ ਵੀ ਦੇ ਵਿੱਚ ਕਿਤਾਬਾਂ ਕਾਪੀਆਂ ਦਿੰਦੇ ਆ ਜਾਂ ਕੋਈ ਬੈਗ ਦੀ ਵੀ ਲੋੜ ਹੋਵੇਗੀ, ਜਿਹੜੇ ਕੋਈ ਬੱਚੇ ਬਹੁਤ ਗਰੀਬ ਨੇ, ਨਹੀਂ ਲੈ ਸਕਦੇ, ਉਹ ਤੁਹਾਨੂੰ ਦੱਸਣਾ ਹੈ। ਬਾਕੀ ਜਿਹੜੀ ਤੁਹਾਡੀ ਮਿਡ ਡੀਲ ਹੈ, ਬੀਬੀ ਜਿਹੜੀ ਖਾਣਾ ਬਣਾਉਂਦੀ ਹੈ, ਉਹਦੀ ਬੜੀ ਮਿਹਨਤ ਹੈ। ਜੇ ਉਹਨੂੰ ਕੋਈ ਸਰੀਰਕ ਤੌਰ ਤੇ ਕੋਈ ਪ੍ਰੋਬਲਮ ਆਉਂਦੀ ਹੈ ਤੇ ਤੁਸੀਂ ਡਾਕਟਰ ਐਮ ਲੱਤਰੀ ਸਾਡੇ ਨਾਲ ਆਏ ਦੇ ਨੇ, ਇਹਨਾਂ ਦੇ ਹਸਪੀਟਲ ਤੋਂ ਉਹਦਾ ਫ੍ਰੀ ਇਲਾਜ ਕਰਾਵਾਂਗੇ। ਉਹਨਾਂ ਨੂੰ ਦੱਸ ਦੇਣੇ, ਉਹ ਵੀ ਕਹਿ ਸਕਦੇ ਆ, ਠੀਕ ਹੈ ਜੀ। ਤੇ ਸਾਨੂੰ ਦੱਸ ਦਿਓ, ਸਾਡੇ ਤੁਹਾਡੇ ਪਿੰਡ ਦੇ ਸਾਰੇ ਤਕਰੀਬਨ ਮੈਨੂੰ ਜਾਣਦੇ ਹੀ ਆ, ਅਸੀਂ ਉਹਦਾ ਫ੍ਰੀ ਇਲਾਜ ਕਰਾਵਾਂਗੇ। ਕਿਸੇ ਬੱਚੇ ਨੂੰ ਕੋਈ ਤਕਲੀਫ ਆ ਜਾਂਦੀ ਹੈ ਤਦ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਦੋ ਮਿੰਟ ਵਾਸਤੇ ਸਾਡੇ ਡਾਕਟਰ ਐਮ ਲੱਤਰੀ ਸਾਹਿਬ ਜੀ ਥੋੜ੍ਹਾ ਜਿਹਾ ਵਿਸਤਾਰ ਵਿੱਚ ਦੱਸਣਗੇ ਜਾਂ
ਮੈਡਮ, ਥੋੜਾ ਨਾਲ ਹੋ ਜਾਓ ਪਲੀਜ਼, ਥੋੜਾ ਜਿਹਾ। ਮੈਡਮ ਜੀ, ਮੈਡਮ ਜੀ ਪਲੀਜ਼, ਫਿਰ ਸਾਨੂੰ ਸਟਾਫ ਦਾ ਪਤਾ ਨਹੀਂ ਲੱਗਦਾ, ਥੋੜਾ ਜਿਹਾ ਨਾਲ ਹੋ ਜਾਓ।
ਸਾਰੇ ਬੱਚੇ ਜ਼ੋਰ ਸੇ ਬੋਲਣ, ਗੁੱਡ ਮਾਰਨਿੰਗ,
ਗੁੱਡ ਮਾਰਨਿੰਗ,
ਜੈ ਭਾਰਤ।
ਜੈ ਭਾਰਤ।
ਟੀਚਰ ਦੀ, ਆਪਣੇ ਟੀਚਰ ਦੀ, ਆਪਣੇ ਗੁਰੂ ਦੀ, ਗੁਰੂ ਵਾਂਗ ਟੀਚਰ ਨੂੰ ਸਮਝਣਾ, ਠੀਕ ਹੈ? ਆਦਰ ਸਤਿਕਾਰ।
ਠੀਕ ਹੈ, ਛੁੱਟੀਆਂ ਪੈ ਗਈਆਂ ਤੁਹਾਨੂੰ?
ਆ ਜਾਓ ਜੀ।
ਸਾਰਿਆਂ ਛੁੱਟੀਆਂ ਦਾ ਕੰਮ ਕਰਕੇ ਆਣਾ।
ਜਾਣਦੇ ਨਹੀਂ ਜਾਣਦੇ। ਉਹ ਇਹ ਸੀ ਕਿ ਉਹ ਸਾਡੇ ਇਸ ਭਾਰਤ ਦੇਸ਼ ਦੇ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਪਹਿਲੇ ਟੀਚਰ ਨੇ ਜਿਨ੍ਹਾਂ ਨੇ ਸਕੂਲ ਖੋਲ੍ਹਿਆ ਸੀ। ਉਹਨਾਂ ਉਸ ਮਾਤਾ ਤੇ ਬੇਹੱਦ ਲੋਕਾਂ ਨੇ ਉਸ ਮੌਕੇ ਤੇ ਬਹੁਤ ਜ਼ਿਆਦਾ ਜ਼ਲੀਲ ਕੀਤਾ, ਪਰ ਉਹਨੇ ਪਰਵਾਹ ਨਹੀਂ ਕੀਤੀ ਕਿ ਮੈਂ ਪੜ੍ਹਾਈ ਕਰਨੀ ਹੈ। ਪਹਿਲੇ ਆਪ ਪੜ੍ਹੀ ਤੇ ਫਿਰ ਉਹਨੇ ਬੱਚਿਆਂ ਨੂੰ ਪੜ੍ਹਾਇਆ, ਜਿਹੜੇ ਕਿ ਬੱਚਿਆਂ ਨੂੰ ਕੋਈ ਵੀ ਲੇਡੀਜ਼ ਨੂੰ ਸਕੂਲ ਜਾਣ ਦਾ ਕੋਈ ਹੱਕ ਨਹੀਂ ਸੀ। ਤੇ ਮਾਤਾ ਸਵਿਤਰੀ ਬਾਈ ਫੁੱਲੇ ਜੀ ਨੇ ਇਹ ਸਕੂਲ ਕੁੜੀਆਂ ਵਾਸਤੇ ਖੋਲ੍ਹਿਆ ਸੀ ਤੇ ਉਹਨਾਂ ਨੂੰ ਪੜ੍ਹਾ ਕੇ ਤੇ ਅੱਜ ਅਸੀਂ ਉਹਨਾਂ ਦੇ ਨਾਂ ਤੇ ਉਹਨਾਂ ਦਾ ਸਕੂਲ ਜਿਹੜਾ ਵਾ ਉਹ ਚਲਾ ਰਿਹਾ। ਤਾਂ ਅਸੀਂ ਹਰ ਸਕੂਲ ਜਾ ਕੇ ਮਾਤਾ ਸਵਿਤਰੀ ਬਾਈ ਫੁੱਲੇ ਜੀ ਦੇ ਬਾਰੇ ਵਿੱਚ ਤੁਹਾਨੂੰ ਦੱਸ ਰਹੇ। ਸੋ ਇਹ ਹੈ ਕਿ ਜਿਹੜੇ ਉਹ ਉਸ ਸਮੇਂ ਜਿਹੜੇ ਇੰਨੀ ਸੰਘਰਸ਼ ਕਰਕੇ ਪੜ੍ਹੇ ਸੀ, ਹੁਣ ਤੁਸੀਂ ਵੀ ਪੂਰਾ ਸੰਘਰਸ਼ ਕਰਨਾ, ਗਰੀਬੀ ਹੋਵੇ, ਭੁੱਖੇ ਹੋ ਜਾਈਏ, ਪਰ ਸਕੂਲੇ ਜ਼ਰੂਰ ਆਉਣਾ, ਚਾਹੇ ਨੰਗੇ ਪੈਰੇ ਕਿਉਂ ਨਾ ਆਉਣਾ ਜਾਵੇ, ਸਕੂਲੇ ਜ਼ਰੂਰ ਪਹੁੰਚਣਾ ਤੇ ਜ਼ਰੂਰ ਆ ਕੇ ਇੱਥੇ ਪੜ੍ਹ ਕੇ ਸਿੱਖਿਆ ਪ੍ਰਾਪਤ ਕਰਨੀ, ਠੀਕ ਹੈ? ਤੇ ਬਾਕੀ ਹੁਣ ਜੇ ਕਿਸੇ ਕੋਲ ਜੁੱਤੀ ਨਾ ਹੋਵੇਗੀ, ਤੁਸੀਂ ਆਪਣੇ ਟੀਚਰ ਨੂੰ ਕਹਿ ਸਕਦੇ ਹੋ, ਉਹ ਟੀਚਰ ਸਾਨੂੰ ਦੱਸ ਦੇਣਗੇ, ਤੁਹਾਨੂੰ ਜੁੱਤੀਆਂ ਵੀ ਲੈ ਕੇ ਦੇ ਦਾਂਗੇ। ਤੁਹਾਨੂੰ ਜੇ ਬੈਗ ਨਹੀਂ ਤੇ ਬੈਗ ਵੀ ਲਿਆ ਦਿਆਂਗੇ। ਜੇ ਕਿਸੇ ਕੋਲ ਕਿਤਾਬਾਂ ਨਹੀਂ ਹੁੰਦੀਆਂ ਤੇ ਅਸੀਂ ਕਿਤਾਬਾਂ ਵੀ ਲੈ ਕੇ ਦਿਆਂਗੇ। ਤੇ ਚਿੰਤਾ ਨਹੀਂ ਕਰਨੀ, ਪਰ ਪੜ੍ਹਨਾ ਜ਼ਰੂਰ ਹੈ। ਜੈ ਭਾਰਤ।